ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਬਦੇਸ਼ਾ, ਤਹਿਸੀਲ ਤੇ ਜ਼ਿਲ੍ਹਾ ਮਲੇਰਕੋਟਲਾ। ਬਾਈ ਕੋਲੇ ਤਕਰੀਬਨ ਆਪਾਂ ਕਈ ਵੀਡੀਓ ਬਣਾ ਚੁੱਕੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤਿੰਨ ਤਾਂ ਦਿਖਾਵਾਂਗੇ ਜਰਸੀ, ਦੋ ਤਾਜ਼ੀਆਂ ਤੇ ਇੱਕ ਜਰਸੀ ਭਲਿਆਟ ਦਿਖਾਵਾਂਗੇ ਤੇ ਇੱਕ HF ਤੇ ਜਰਸੀ ਦਾ ਕ੍ਰਾਸ ਤੇ ਇੱਕ ਦਿਖਾਵਾਂਗੇ ਆਇਰਸ਼ਾਇਰ। ਆਇਰਸ਼ਾਇਰ ਤਾਜ਼ੀ ਸੂਈ ਆ ਤੇ ਜਿਹੜੀ ਆਇਰਸ਼ਾਇਰ ਨਾਲ ਵੱਛੀ ਆ ਨਾ, ਜਰਸੀ ਕੰਪਨੀ ਦੀ ਆ, ਬਿਲਕੁਲ ਪਿਓਰ ਜਰਸੀ ਕਹਿ ਸਕਦੇ ਆ। ਗੈਰੀ, ਇਹਦੇ ਫੇਸ ਤੇ ਮਾਰਦੀ ਕੈਮਰਾ। ਪਿਓਰ ਜਰਸੀ ਦੀ ਵੱਛੀ ਆ ਗਈ ਤੇ ਨਾੜੂਆ ਨਾਲ ਆ, ਬਿਲਕੁਲ ਤਾਜ਼ੀ ਸੂਈ ਆ, ਆਪ ਆ ਗਈ ਆਇਰਸ਼ਾਇਰ, ਸੂਆ ਇਹ ਪਹਿਲਾ। ਤੇ ਸ਼ੁਰੂਆਤ ਕਰਾਂਗੇ ਆਪਾਂ ਇਧਰਲੇ ਬੰਨਿਓ ਇੱਕ ਨੰਬਰ ਤੋਂ। ਇੱਕ ਨਾਲ ਇੱਕ ਤੋਹਫਾ ਫ੍ਰੀ ਆ, ਦੋ ਨਸਲਾਂ ਮਿਲ ਜਾਣਗੀਆਂ ਇੱਕ ਨਾਲ। ਹੋਰ ਬਾਈ, ਕੀ ਹਾਲ ਚਾਲ ਆ?
ਠੀਕ ਠਾਕ, ਵਧੀਆ ਜੀ।
ਚੜ੍ਹਦੀ ਕਲਾ ਜੀ?
ਹਾਂ, ਚੜ੍ਹਦੀ ਕਲਾ ਵੀ, ਕਿਰਪਾ ਮਾਲਕ ਦੀ ਜੀ।
ਤੇ ਜਿੱਦਾਂ ਆਪਾਂ ਪਹਿਲਾਂ ਉਹ ਵੱਡੀ ਗਾਂ ਦੀ ਪਾਈ ਸੀ ਵੀਡੀਓ, ਕਿਵੇਂ ਰਿਹਾ ਕੰਮ?
ਬਹੁਤ ਵਧੀਆ ਜੀ, ਬਹੁਤ। ਹੁਣ ਤੱਕ ਫੋਨ ਆਉਂਦੇ ਨੇ ਜੀ।
ਠੀਕ ਹੈ ਗੱਲ।
ਤਕਰੀਬਨ ਕਿਹੜੀ ਜਗ੍ਹਾ ਤੋਂ ਫੋਨ ਨਹੀਂ ਆਇਆ, ਕੈਨੇਡਾ, ਅਮਰੀਕਾ, ਹਰੇਕ ਜਗ੍ਹਾ ਤੋਂ ਫੋਨ ਆਇਆ ਜੀ।
ਠੀਕ ਹੈ। ਤੇ ਹਰੇਕ ਸਟੇਟ ਤੋਂ ਆਇਆ ਨਾ?
ਹਰੇਕ ਸਟੇਟ ਤੋਂ ਆਇਆ ਜੀ, ਉੱਤਰਾਖੰਡ ਕੀ ਹੋ ਗਿਆ, ਹਿਮਾਚਲ ਹੋ ਗਿਆ, ਹਰੇਕ ਜਗ੍ਹਾ ਤੋਂ ਫੋਨ ਆਇਆ ਜੀ ਉਹਦਾ।
ਠੀਕ ਹੈ, ਠੀਕ ਹੈ ਗੱਲ।
ਹਾਂ,
ਤੇ ਐਂ ਕਹਿ ਸਕਦੇ ਹਾਂ ਆਪਾਂ ਵੀ ਮੰਗ ਉਹਦੀ ਹੈਗੀ ਦੀ ਪੂਰੀ ਹੈ ਨਾ?
ਪੂਰੀ ਫੁੱਲ ਮੰਗ ਜੀ, ਫੁੱਲ।
ਆ ਡਿਮਾਂਡ ਬਾਈ ਕਹਿੰਦਾ ਉਹਦੀ ਫੁੱਲ ਤੀ।
ਹਾਂ,
ਕੰਮ ਬਾਈ ਦਾ ਹੈਗਾ ਜ਼ਿਆਦਾਤਰ ਜਰਸੀ ਤੇ। ਜਿਵੇਂ ਇੱਕ ਨੰਬਰ ਤੇ ਆਹ ਜਰਸੀ ਦੇਖ ਰਿਹਾ ਨਾ, ਪਹਿਲਾਂ ਤਾਂ ਗੈਰੀ ਇਹਦੀ ਫੇਸ ਤੇ ਮਾਰ ਕੈਮਰਾ, ਇੱਥੋਂ ਫੇਸ ਕੁਆਲਿਟੀ ਦਿਖਾ ਦੀ ਵੱਛੀ ਦੀ ਇੱਥੇ। ਤੇ ਬਿਲਕੁਲ ਛੋਟੇ ਫੇਸ ਦੇ ਵਿੱਚ ਆ ਗਈ, ਮੋਟੀ ਅੱਖ 'ਚ। ਇਹਨੂੰ ਬੰਦਾ ਐ ਨਹੀਂ ਕਹਿ ਸਕਦਾ ਯਾਰ ਵੀ ਇਹ 'ਚ 1% ਵੀ ਬਾਈ ਕਿਤੇ ਕ੍ਰੋਸ ਆ, ਹਨਾ?
ਕ੍ਰਾਸ ਹੈ। ਹਾਂਜੀ ਹਾਂਜੀ, ਪੂਰਾ ਫੁੱਲ ਬਰੀਡ ਹੈ ਜੀ, ਪੂਰੀ ਜਿਹਨੂੰ ਬਰੀਡ 100 ਦਾ 100।
100 ਦਾ 100, ਮੱਥੇ 'ਚ ਟੋਆ, ਬੋਦਾ, ਮੋਟੀ ਅੱਖ ਤੇ ਮੂੰਹ ਇਹਦਾ ਆਪਾਂ ਕਹਿ ਸਕਦੇ ਆ ਵੀ ਯਾਰ ਪੌਣੀ ਇੱਕ ਗਿੱਠ ਦਾ ਹੀ ਹੋਊਗਾ।
ਹਾਂਜੀ, ਪੌਣੀ ਗਿੱਠ ਦਾ ਜੀ। ਹਾਂਜੀ ਹਾਂਜੀ, ਕਾਫੀ ਸਾਈਡ ਆ ਗਿਆ।
ਤੇ ਕਲਰ ਇਹਦਾ ਕਾਫੀ ਸ਼ੇਡ ਜਾ ਗਿਆ।
ਹਾਂਜੀ ਹਾਂਜੀ,
ਤੋਰ ਬਾਈ ਖੋਲ ਕੇ। ਸੂਆ ਕਿਹੜਾ ਸੂੰਦੀ ਆ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਸੂਆ ਸੂੰਦੀ ਆ ਦੂਜਾ। ਤੇ ਦਿਨ ਇਹਦੇ ਕਿੰਨੇ ਪੈਂਡਿੰਗ ਨੇ?
ਇਹ 29 ਤਰੀਕ ਨੂੰ ਦਿਨ ਪੂਰੇ ਕਰਦੀ ਹੈ ਜੀ।
ਫੇਸ ਉਧਰਲੇ ਬੰਨੇ ਰੱਖੀ। 29 ਤਰੀਕ ਨੂੰ।
ਹਾਂਜੀ ਹਾਂਜੀ, ਅੱਜ ਦੇਖ ਲਓ 23।
ਅੱਜ ਕਿੰਨੀ ਹੋ ਗਈ? ਅੱਜ ਹੋ ਗਈ 23। ਕਹਿੰਦੇ ਅੱਜ ਜਗਰਾਵਾਂ ਮੰਡੀ ਵੀ ਲੱਗੀ ਹੋਈ ਆ, ਹਨਾ?
ਹਾਂਜੀ ਹਾਂਜੀ,
ਆ ਤਰੀਕ ਅੱਜ 23 ਆ, 29 ਨੂੰ ਇਹਦੇ ਦਿਨ ਪੂਰੇ ਨੇ, 6 ਦਿਨ ਬਾਕੀ ਨੇ। ਇੱਕ ਦੋ ਦਿਨ ਪਸ਼ੂ ਕਈ ਵਾਰੀ ਸੱਜਣੋਂ ਉੱਤੇ ਵੀ ਲੈ ਜਾਂਦਾ।
ਉੱਪਰ ਵੀ ਲੈ ਜਾਂਦਾ ਜੀ।
ਆ ਵੱਛੀ ਐਨ ਆ ਗਈ ਕੂੰਜ ਵਰਗੀ, ਸ਼ਕੀਨ ਆ ਗਈ ਫੁੱਲ।
ਹਾਂ, ਸ਼ਕੀਨ ਓਪਰਾ ਕਰਦੀ ਹੈ, ਆਈਆਂ ਹੀ ਨੇ ਨਾ ਹਲੀ।
ਠੀਕ ਹੈ,
ਹਾਂ, ਓਪਰਾ ਕਰਦੀ ਹੈ ਇੱਕ। ਆਹ ਦੇਖੋ, ਤੁਰਨ ਦਾ ਆਦਤ ਨਹੀਂ ਹੈਗੀ ਉਹਦੇ ਕਰਕੇ, ਮੁਰੀ ਕਰਕੇ ਇਹਨੂੰ।
ਠੀਕ ਹੈ ਗੱਲ। ਆ ਥੋੜਾ ਜਿਹਾ ਉੱਪਰ ਆ ਬਾਈ ਕਹਿੰਦਾ ਮਨਾਉਂਦੀ ਆ।
ਹਾਂ
ਸੂਆ ਸੂੰਦੀ ਆ ਦੂਜਾ ਤੇ ਆ ਗਈ ਪਿਓਰ ਜਰਸੀ ਚ 100 ਦਾ 100 ਤੇ ਹੈਗੀ ਆ ਸ਼ਕੀਨ ਕੂੰਜ ਵਰਗੀ। ਕਹਿ ਸਕਦੇ ਆ ਆਪਾਂ ਜੀ ਯਾਰ ਬਿਊਟੀ ਵਾਲੇ ਪੱਖ ਤੋਂ ਵੀ ਚੰਗੀ ਆ ਵੱਛੀ ਤੇ ਦੁੱਧ ਵਾਲੇ ਪੱਖ ਤੋਂ ਵੀ ਇਹ ਚੰਗੀ ਰਹੂਗੀ, ਕਿਉਂਕਿ ਥਣ ਦਾ ਸਾਈਜ਼ ਆ ਜਿਹੜਾ, ਸਾਈਜ਼ ਬਹੁਤ ਸੋਹਣਾ ਰੱਖਦੀ ਆ।
ਹਾਂਜੀ ਹਾਂਜੀ ਹਾਂਜੀ
ਇੱਥੋਂ ਦਿਖਾ ਦੀ ਮੇਰੀ, ਥਣ ਦਾ ਸਾਈਜ਼ ਇਹਦਾ ਬਾਕਮਾਲ ਰਹੂਗਾ ਯਾਰ, ਮੱਝਾਂ ਨਾਲ ਦਾ ਹੀ ਰਹੂਗਾ।
ਹਾਂਜੀ, ਮੱਝਾਂ ਨਾਲ ਦਾ ਹੀ ਆ। ਦੇਖੋ,
ਮੋਟਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ ਤੇ ਕੱਲਾ ਕੱਲਾ ਲੱਗਿਆ, ਸਿੰਗਲ ਚਾਰ ਥਣ ਨੇ।
ਆ ਦੇਖੋ, ਬਸ ਪੁੱਤ, ਆ ਦੇਖੋ,
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਰੇਸ਼ਾਨ ਨਾ ਕਰੋ। ਆ ਸੁਭਾਅ ਦੀ ਠੰਡੀ ਆ ਗਈ ਬਾਈ ਬਿਲਕੁਲ।
ਠੰਡੀ ਹੈ ਜੀ ਜਮਾ ਪੂਰੀ। ਉਹ ਇੱਕ ਡਰਦੇ ਨੇ ਜੀ, ਹੁਣੀ ਆਏ ਨੇ ਨਾ ਪਸ਼ੂ।
ਠੀਕ ਆ। ਆ ਹੋਇਓ ਸਾਈਡ ਤੇ, ਇੱਥੋਂ ਥਣ ਦਾ ਸਾਈਜ਼ ਦਿਖਾ ਕੇ ਗਰੀ ਪਛਾਣ ਹੋ ਕੇ ਸਾਰੀ ਵੱਛੀ ਵੀ ਦਿਖਾ ਦੀ ਓਏ।
ਹਾਂ
ਜਿੱਦਾਂ ਹੁਣ ਦੇਖਦੀ ਆ ਨਾ, ਇੱਥੋਂ ਇਹਦੇ ਫੇਸ ਤੇ ਬੋਡੀ ਤੇ ਵੀ ਐਨ ਆ ਗਈ ਜਮਾ, ਆਪਾਂ ਐ ਨਹੀਂ ਕਹਿ ਸਕਦੇ ਵੀ ਯਾਰ ਕੋਈ ਚਾਰ ਚੂਰ ਤੇ ਪਲੀ ਆ, ਓਵਰ ਫੈਟ ਨਹੀਂ ਹੈਗੀ ਬਾਈ ਜਮਾ ਵੀ।
ਜਮਾ ਹੀ ਨਹੀਂ ਹੈਗੀ, ਜਮਾ ਹੀ ਜੀ।
ਕਿੰਨਾ ਕੁ ਦੁੱਧ ਦੱਸਿਆ ਮਾਲਕ ਨੇ ਪਿਛਲੇ ਸੂਏ?
ਇਹਦਾ 14 ਲੀਟਰ ਦਾ ਰਿਕਾਰਡ ਆ ਜੀ ਪਲੂਣ ਦਾ, ਪਹਿਲਣ ਦਾ ਜੀ।
ਪਹਿਲਣ ਦਾ? ਠੀਕ ਹੈ ਗੱਲ।
ਹਾਂ ਹਾਂ, ਸੀਮਨ ਵੀ ਜਰਸੀ ਦਾ ਲੱਗਿਆ ਹੋਇਆ ਜੀ।
ਤੇ ਸੀਮਨ ਵੀ ਜਰਸੀ ਦਾ ਹੀ ਹੈ? ਆ ਸੀਮਨ ਵੀ ਇਹਦੇ ਜਰਸੀ ਦਾ ਲੱਗਿਆ ਤੇ ਆਪ ਵੀ ਯਾਰ ਇਹ ਪਿਓਰ ਜਰਸੀ ਚ ਆ ਗਈ, 100 ਦਾ 100।
ਹਾਂ, 100 ਦਾ 100 ਜੀ।
ਕੁਆਲਿਟੀ ਬਹੁਤ ਆ ਵੱਛੀ ਦੀ।
ਹਾਂ, ਕੁਆਲਿਟੀ ਬਹੁਤ ਜ਼ਿਆਦਾ ਜੀ।
ਪੈਸੇ ਬਾਈ ਕਿੰਨੇ ਲਵਾਂਗੇ ਇਹਦੇ ਆਪਾਂ?
ਇਹਦਾ ਮੁੱਲ 58,000 ਰੁਪਈਆ ਜੀ।
ਕਿੰਨੇ ਦੀ ਹੋ ਜੂਗੀ ਜਮਾ?
ਹਾਂ, ਵਿੱਚ ਛੋਟ ਛੱਪਾ ਹੀ ਕਰਾਂਗੇ।
ਠੀਕ ਹੈ ਗੱਲ,
ਬਾਕੀ ਉਹ ਭਰਾ ਫੋਨ ਲਾਵੇ ਜਿੰਨੇ ਲੈਣੀ ਹੈ, ਜਿਹੜਾ 40 45 ਵਾਲਾ ਤਾਂ ਗੱਲ ਹੀ ਨਾ ਕਰੇ। ਬਹੁਤ ਲੋਕ ਥੱਲੋਂ ਚੱਕਰ ਲੱਗ ਪੈਂਦੇ ਨੇ, 40 ਲੈ ਲਓ, 42 ਲੈ ਲਓ, ਫਿਰ ਉਹ ਗੱਲਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ।
ਠੀਕ ਹੈ ਗੱਲ, ਠੀਕ ਹੈ ਗੱਲ। ਇੱਕ ਗੱਲ ਦੱਸਦਾ ਨਾ, ਮੇਰੀ ਮਾਲਕ ਨਾਲ ਪਹਿਲਾਂ ਜਾ ਕੇ ਇਹੀ ਗੱਲ ਹੁੰਦੀ ਹੁੰਦੀ ਆ ਵੀਡੀਓ ਤੋਂ ਪਹਿਲਾਂ ਵੀ ਰੇਟ ਨੇ ਬਾਈ ਜਿਹੜੇ ਰੇਟ ਰੱਖੀ ਲੈਣ ਦੇਣ ਵਾਲੇ, ਉਹਦੇ 'ਚ ਥੋੜਾ ਹੀ ਫਰਕ ਹੁੰਦਾ ਸੱਜਣੋਂ, 2-4 ਹਜ਼ਾਰ ਵਾਲੀ ਗੇਮ ਹੀ ਹੁੰਦੀ ਆ ਵੱਡੇ ਰੇਟਾਂ 'ਚ, ਕੋਈ ਛੋਟੇ ਰੇਟਾਂ 'ਚ ਜ਼ਿਆਦਾ ਫਰਕ ਨਹੀਂ ਹੁੰਦਾ ਗੱਲ ਆ।
ਹਾਂਜੀ ਹਾਂਜੀ, ਥੋੜਾ ਫਰਕ। ਹਾਂਜੀ ਹਾਂਜੀ, ਫਰਕ ਨਹੀਂ ਹੁੰਦਾ। ਹਾਂਜੀ ਹਾਂਜੀ ਹਾਂਜੀ
ਡਿਮਾਂਡ ਇਹਦੀ ਬਾਈ 58,000 ਕਰਦਾ, ਥੋੜਾ ਬਹੁਤਾ ਮਾਨਤਾਨ ਕਰ ਦੂਗਾ, ਪਰ ਵੱਛੀ ਜਿਹੜੇ ਸੱਜਣ ਦੇ ਘਰੇ ਜਾਊਗੀ ਯਾਰ, ਘਰੇ ਖੜੀ ਜਚੂਗੀ, ਬੰਦਾ ਪੁੱਛੂਗਾ।
ਹਾਂਜੀ। ਠੰਡੀ ਸੀਲ ਬਹੁਤ ਹੈ ਜੀ, ਆਈ ਕਰਕੇ ਉੱਪਰ ਆਇਆ ਕਰਦੀ ਹੈ, ਇੰਨੀ ਠੰਡੀ ਸੀਲ ਆ, ਬਹੁਤ ਮਰਜ਼ੀ ਜਿਵੇਂ ਮਰਜ਼ੀ ਥੱਲੇ ਬੈਠੇ ਰਹੋ। ਥਣ ਦੇਖੋ ਕਿਵੇਂ ਲੱਗ ਤੋਹਫੇ ਨੇ।
ਠੀਕ ਆ ਗੱਲ। ਇਹ ਗਰਮੀ ਵਾਲੇ ਤੋਹਫੇ ਨੇ।
ਹਾਂਜੀ,
ਇਹਦਾ ਦੁੱਧ ਆ ਜਿਹੜਾ ਬਾਈ, ਇਹਦੀ ਫੈਟ ਹੁੰਦੀ ਹੈ ਜਿਹੜੀ ਮੱਝਾਂ ਦੇ ਏੜ ਗੇੜੀ ਹੁੰਦੀ ਆ, 5-0 ਤੋਂ ਲਾ ਕੇ 6-0, ਬਾਖੜਾ 6.5 ਤੱਕ ਵੀ ਦਿੰਦੀਆਂ।
ਮੱਝਾਂ ਦਾ ਬਰਾਬਰ ਹੀ ਆਉਂਦੀ ਹੈ ਜੀ। ਹਾਂ ਹਾਂਜੀ ਹਾਂਜੀ
ਇਹ ਬਾਈ ਕਹਿੰਦਾ 58 ਹੀ ਦੇ ਦਾਂਗੇ, ਮਾਨਤਾਨੇ ਚੋਂ ਕਰ ਦਾਂਗੇ ਥੋੜਾ ਬਹੁਤਾ। ਤੇ ਹੁਣ ਗੈਰੀ ਮਾਰਦੇ ਕੈਮਰਾ 2 ਨੰਬਰ ਵਾਲੀ ਤੇ, ਇਹ ਚ ਵਜਨ ਵੀ ਫੁੱਲ ਆ ਬਾਈ ਹਨਾ, ਇਹ ਚ ਵਜਨ ਵੀ ਫੁੱਲ ਆ, ਇਹ ਹਾਜ਼ਰ ਵੀ ਜ਼ਿਆਦੇ ਆ।
ਹਾਂਜੀ ਹਾਂਜੀ, ਪੂਰਾ ਵਜਨ ਹੈ ਜੀ।
ਇੱਥੋਂ ਦਿਖਾ ਗੈਰੀ ਤੋਰ ਬਾਈ ਖੋਲ ਕੇ।
ਹਾਂਜੀ ਹਾਂਜੀ, ਹਾਜ਼ਰ ਹੈ ਜੀ। ਹਾਂਜੀ ਹਾਂਜੀ।
ਇਹਦਾ ਸੂਆ ਕਿਹੜਾ?
ਇਹਦਾ ਦੂਜਾ ਸੂਆ ਜੀ,
ਦੂਜਾ ਸੂਆ। ਕੰਪਨੀ ਇਹਦੀ ਵੀ ਜਰਸੀ ਦੇ ਵਿੱਚ ਆ ਗਈ।
ਜਰਸੀ। ਹਾਂਜੀ ਹਾਂਜੀ,
ਤੋਰ ਖੋਲ ਕੇ ਬਾਈ ਇਹਨੂੰ, ਕਲਰ ਇਹਦਾ ਸਮਝ ਚ ਆਊਗਾ ਜਦੋਂ ਬਾਹਰੇ ਜਾਊਗੀ। ਕਲਰ ਤਕਰੀਬਨ ਉਹਦੇ ਨਾਲ ਦਾ ਹੀ ਆ। ਬੋਚ ਕੇ ਤੋਰ ਦੇ ਟਕਾਈ ਨਾਲ, ਤਲਕਣਾ ਥੋੜੀ ਜਿਹੀ ਬਣੂ ਬਣੂ ਬਹੁਤ ਥੱਲੇ ਬਾਈ ਹਨਾ।
ਬਹੁਤ ਬਣੂ ਜੀ, ਬਹੁਤ ਰਿਕਾਰਡ ਵੀ ਬਹੁਤ ਦੱਸਿਆ ਹੈ ਜੀ। ਬਾਕੀ ਆਪਾਂ
ਕਿੰਨੇ ਦਿਨ ਪੈਂਡਿੰਗ ਨੇ ਬਾਈ ਇਹਦੇ?
ਇਹਦੇ 26 ਤਰੀਕ ਹੁੰਦੇ ਨੇ ਪੂਰੇ ਦੱਸਿਆ ਜੀ।
3-4 ਦਿਨ ਪਏ ਨੇ।
ਹਾਂ, ਵੀ ਲੈ ਜਾਊਗੀ 3-4 ਦਿਨ ਹੋਰ।
ਹੌਲੀ ਤੋਰ ਥੋੜੀ ਜੀ, ਨੇੜਿਓਂ ਫੜ ਕੇ ਹੌਲੀ ਤੋਰ ਦੇ। ਤੇ ਬਾਕੀ ਕੱਦ ਵੀ ਚੰਗਾ ਵੱਛੀ ਦਾ ਤੇ ਚਮਕ ਦਮਕ ਵੀ ਚੰਗੀ ਆ, ਕਮਾਲਾ ਬਾਈ ਆ।
ਹਾਂ, ਜਾਨ ਬਹੁਤ ਆ ਜੀ ਵੱਛੀ 'ਚ।
ਤੇ ਜਰਸੀ ਦੇ ਵਿੱਚ ਆ ਗਈ ਇਹ ਵੀ, ਜਾਨ ਵੀ ਫੁੱਲ ਆ, ਉਹ ਨਹੀਂ ਹੈਗੀ ਵੀ ਨਿੱਕੀ ਜੀ ਹੋਊਗੀ ਜਦੋਂ ਤੁਸੀਂ ਨੇੜੇ ਆਉਂਗੇ।
ਹਾਂਜੀ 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 ਹਾਂਜੀ
ਚੰਗੀ ਜਰਸੀ ਆ ਗਈ, ਬਣਦੀ ਠਣਦੀ ਆ ਗਈ ਵਧੀਆ। ਥਣ ਵੀ ਸਿੰਗਲ ਚਾਰ ਨੇ, ਫਾਲਤੂ ਨਹੀਂ ਹੈਗਾ ਕਿਤੇ ਵੀ।
ਹਾਂਜੀ ਹਾਂਜੀ।
ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਤੁਹਾਡੇ ਸਾਹਮਣੇ ਹੈ। ਤੇ ਆ ਗਈ ਚਮਕ ਦਮਕ ਵਾਲੀ।
ਚਮਕ ਦਮਕ ਵਾਲੀ ਜੀ, ਪੂਰੀ ਫੁੱਲ ਆ।
ਤੇ ਝੋਲਾ ਦਿਖਾ ਗਰੀ ਥੱਲੇ ਇਹਦਾ, ਥੱਲੇ ਝੋਲਾ ਜਿਹੜਾ ਲੱਗਿਆ। ਸੁਭਾਅ ਦੀ ਠੰਡੀ ਆ ਬਾਈ, ਗਰਮ ਤਾਂ ਨਹੀਂ?
ਠੰਡੀ ਠੰਡੀ ਜਮਾ। ਨਹੀਂ ਨਹੀਂ, ਜਮਾ ਗਰਮ ਨਹੀਂ ਹੈਗੀ ਜੀ।
ਹਾਂ, ਸੁਭਾਅ ਦੀ ਬਾਈ ਕਹਿੰਦਾ ਹੈਗੀ ਆ ਠੰਡੀ। ਤੇ ਬਾਕੀ
ਥੋੜਾ ਆਈਆਂ ਨੇ, ਆਈਆਂ ਕਰਕੇ ਉੱਪਰਾ ਬਣ ਜਾ ਕਰਦੀਆਂ ਨੇ।
ਠੀਕ ਆ ਗੱਲ।
ਹਾਂ, ਗੱਡੀ 'ਚ ਉਤਰਨ ਕਰਕੇ ਨਾ।
ਤੇ ਇੱਥੋਂ ਦਿਖਾ ਦੇ ਗਰੀ।
ਹਾਂ,
ਤੇ ਝੋਲ ਝੂਲ ਇਹਦੀ ਫੁੱਲ ਆ ਗਈ ਹੈ ਨਾ ਇੱਥੋਂ, ਜਿਵੇਂ ਆਪਾਂ ਗੱਲਬਾਤ ਕਰ ਲਈਏ, ਬੋਚ ਕੇ ਬੋਚ ਕੇ ਬੋਚ ਕੇ, ਪਰੇਸ਼ਾਨ ਨਾ ਕਰ।
ਖੜ ਜਾ ਖੜ ਜਾ ਪੁੱਤ, ਉਹ ਕੈਮਰੇ ਖੜ ਖੜ ਪੁੱਤ। ਖੜ।
ਤੇ ਆਰਡਰ ਬਣਾਊਗੀ ਖੁੱਲਾ। ਇੱਥੋਂ ਦਿਖਾ ਗਾਂ ਵਾਲੇ ਬੰਨੇ ਕਰੀ।
ਹਾਂਜੀ ਹਾਂਜੀ, ਖੁੱਲਾ।
ਗਾਂ ਵਾਲੇ ਬੰਨੇ ਦਿਖਾ ਦੇ, ਆਰਡਰ ਵੀ ਚੰਗਾ ਬਣਾਊ, ਜਾਨ ਵਜਨ ਵਜੂਦ ਉਹ ਫੁੱਲ ਆ ਹਰੇਕ ਪਾਸੇ।
ਨਾੜਾ ਨੂੜਾ ਬਹੁਤ ਨੇ ਜੀ, ਲੇਵੇ ਤੋਂ ਦੇਖੋ ਐਂ ਪੂਰੀਆਂ।
ਕਿੰਨਾ ਕੁ ਦੁੱਧ ਦੱਸਿਆ ਇਹਦਾ ਮਾਲਕ ਨੇ ਪਹਿਲਣ ਦਾ?
ਦੇਖੋ ਇਹਦਾ 17-18 ਲੀਟਰ ਕਹਿੰਦੇ ਪਲੂਨ ਦਾ ਚੋਇਆ ਆ, ਆਪਾਂ ਕਹਿੰਦਾ 18 ਲੀਟਰ ਗਾਂ ਗਰਮੀ 'ਚ ਦੇ ਦੇ ਬਹੁਤ ਹੈ, 17-18 ਲੀਟਰ।
ਠੀਕ ਆ ਗੱਲ। ਤੇ ਗਾਂ ਵਾਲੇ ਬੰਨੇ ਆਰਡਰ ਬਣਾ ਲਿਆ ਤਕਰੀਬਨ, ਪਛਾਂ ਵਾਲੇ ਬੰਨੇ ਹੁਣ ਬਣਾਉਣਾ ਸ਼ੁਰੂ ਕਰੂਗੀ ਨਾ।
ਹਾਂਜੀ ਹਾਂਜੀ, ਸ਼ੁਰੂ ਕਰ ਲਿਆ। ਹਾਂਜੀ ਹਾਂਜੀ, ਚਾਰੂ ਚੂਰੂ ਬਹੁਤ ਆ ਜੀ, ਐ ਪੂਰੀ ਫੁੱਲ।
ਉਹ ਖਾਈ ਖਾਈ ਵੀ ਜਾਂਦੀ ਆ, ਇਧਰਲੇ ਬੰਨੇ ਦਿਖਾ ਦੇ ਗਰੀ, ਕਈ ਵਾਰੀ ਅਗਲਾ ਕਹਿੰਦਾ ਯਾਰ ਖਾਂਦੀ ਨਹੀਂ ਨਾ,
ਹਾਂ ਹਾਂ, ਚਾਰੂ ਚੂਰੂ ਡੰਗਰ ਆਏ ਹੋਏ ਨੇ, ਸਫ਼ਰ ਤੋਂ ਆਏ ਨੇ, ਥੋੜੇ ਜਿਹੇ ਭੁੱਖੇ ਕਰਕੇ ਚਾਰੂ ਦੇਖੋ ਕਿ।
ਕੰਡੇ ਕੱਢੀ ਜਾਂਦੀਆਂ ਨੇ, ਖਾਣ ਖੂਨ ਵਾਲੀ ਕੋਈ ਘਾਟ ਨਹੀਂ ਹੈਗੀ।
ਹਾਂ ਹਾਂ ਹਾਂ,
ਇਹ ਪੈਸੇ ਬਾਈ ਕਿੰਨੇ ਲਵਾਂਗੇ ਆਪਾਂ?
ਇਹਦਾ ਮੁੱਲ 62,000 ਰੁਪਈਆ ਜੀ।
ਥੋੜਾ ਬਹੁਤਾ ਮਾਨਤਾਨ ਹੋ ਜੂ।
ਹਾਂ, ਇਹ ਚ ਮਾਨਤਾਨ ਕਰਾਂਗੇ ਜੀ।
ਠੀਕ ਹੈ ਗੱਲ।
ਠੀਕ ਆ, ਜਿਹੜਾ ਭਰਾ ਆਊਗਾ ਕੋਈ ਚੱਕਰ ਨਹੀਂ ਜੀ, ਖੁੱਲਾ ਮਾਨਤਾਨ ਕਰਾਂਗੇ ਜੀ।
ਜੋੜਾ ਕਿਸੇ ਭਰਾ ਨੇ ਲੈਣਾ ਹੋਇਆ ਤਾਂ ਹੋ ਜੂ। ਆ ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਾਂਗੇ ਤੇ ਆਏ ਗਏ ਸੱਜਣ ਨੂੰ ਨਾਰਾਜ਼ ਨਹੀਂ ਕਰਦੇ, ਪਸ਼ੂ ਦੇ ਕੇ ਤੋਰਾਂਗੇ।
ਹਾਂ, ਕਿਸੇ ਨੂੰ ਐ ਨਹੀਂ, ਹਾਂ ਨਾਰਾਜ਼ ਨਹੀਂ ਕਰਦੇ। ਹਾਂ, ਦੇ ਕੇ ਜੀ।
ਤੇ ਹੁਣ ਮਾਰਦੇ ਗਰੀ ਆਇਰਸ਼ਾਇਰ ਤੇ ਕੈਮਰਾ, ਇੱਥੋਂ ਲੰਬਾਈ ਲੰਬੂਈ ਦਿਖਾ ਦੇ, ਥਣ ਦਾ ਸਾਈਜ਼ ਦਿਖਾ ਦੇ। ਤੇ ਨਾਲ ਜਿਹੜੀ ਵੱਡੀ ਗੱਲ ਆ ਯਾਰ, ਇਹਦੇ ਜਰਸੀ ਦੀ ਵੱਛੀ ਆ, ਪਿਓਰ ਜਰਸੀ ਨਹੀਂ ਕਹਿ ਸਕਦੇ ਆਪਾਂ, ਇੱਥੋਂ ਦਿਖਾ ਦੇ।
ਚੱਕ ਲੈ ਜ਼ੋਰ।
ਤੇ ਨਾੜੂਆ ਵੀ ਨਾਲ ਹੀ ਆ ਇਹਦੇ, ਸੂਈ ਵੀ ਤਾਜ਼ੀ ਆ। ਇਹ ਤੁਹਾਡੇ ਦੋ ਸ਼ੌਂਕ ਪੂਰੇ ਕਰ ਦੂ, ਇੱਕ ਤਾਂ ਪਿਓਰ ਜਰਸੀ ਦੀ ਵੱਛੀ ਘਰੇ ਆਜੂ, ਇੱਕ ਆਜੂ ਆਇਰਸ਼ਾਇਰ। ਤੇ ਜਿਹੜੀਆਂ ਦੋਨੇ ਨਸਲਾਂ ਨੇ ਡਿਮਾਂਡ ਦੋਨਾਂ ਦੀ ਇਹ ਫੁੱਲ ਆ, ਜਰਸੀ ਤੇ ਆਇਰਸ਼ਾਇਰ ਦੀ।
ਹਾਂਜੀ ਹਾਂਜੀ ਹਾਂਜੀ,
ਤੋਰ ਬਾਈ ਖੋਲ ਕੇ, ਸੂਆ ਕਿਹੜਾ ਦਾ?
ਇਹਦਾ ਪਹਿਲਾ ਸੂਆ ਜੀ, ਦੰਦੋਂ ਛਿੱਗ ਦੇ ਪੂਰੇ ਕਰ ਗਈ ਜੀ ਹੁਣ। ਛੇ ਇਹ ਦਿਨ ਅੱਜ ਮਤਲਬ ਵੀ ਰਾਤ 11-12 ਵਜੇ ਸੂਈ ਆ, ਦੇਖੋ ਜ਼ੋਰ ਪਈ ਹੈ ਪ੍ਰੋਪਰ।
ਦਿਨ ਕਿੰਨੇ ਕੁ ਹੋ ਗਏ ਸੂਈ ਨੂੰ ਇਹਨੂੰ? ਠੀਕ ਹੈ। ਆ ਜੇਰ ਵੀ ਪਈ ਆ ਤੇ ਰਾਤ ਦੀ ਸੂਈ ਹੋਈ ਆ, ਭਾਲ ਵਾਦੀ ਹੈਗੀ ਥੋੜੀ ਜਿਹੀ ਨਾ, ਉਹ ਬੜਾ ਜਿਹਾ ਹੌਲੀ ਤੋਰਦੀ।
ਹਾਂਜੀ ਹਾਂਜੀ, ਭਾਲ ਬਾਦੀ ਦਾ ਫਿਰ ਤੁਹਾਨੂੰ ਪਤਾ ਸੂ ਕੇ ਡੰਗਰ ਮਾੜਾ ਜਿਹਾ ਕਰ ਹੀ ਜਾਂਦਾ ਹੌਲੀ।
ਇੱਕ ਗੱਲ ਹੋਰ ਦੱਸ ਦੇਣਾ, ਸੂਕੇ ਡੰਗਰ ਨਾ ਅੱਧੇ ਹੀ ਰਹਿ ਜਾਣਾ ਹੁੰਦਾ, ਜਿਵੇਂ ਹੁਣੇ ਕੱਖ ਪੱਠਾ ਚੱਕੂਗੀ 5-4 ਦਿਨ ਚ ਜਾ ਕੇ ਬਾਈ ਹਨਾ, ਦਾਣਾ ਦੱਪਾ ਖਾਣ ਲੱਗੂਗੀ, ਰੈਡੀ ਹੋ ਜੂਗੀ।
ਹਾਂਜੀ ਹਾਂਜੀ, ਹਾਂ ਪੂਰੀ ਜੀ ਚਵਾਈ ਦੀ ਬਹੁਤ ਪਾਸ ਨਿਕਲੇ ਜੀ, ਮੋਟੀ ਧਾਰ ਪੂਰੀ ਫੁੱਲ ਜੀ।
ਆਰਡਰ ਸੋਹਣਾ ਰੱਖਦੀ ਆ, ਕਮਾਲ ਆ ਬਾਈ। ਇੱਥੋਂ ਇਹ ਆ ਗਈ ਆਇਰਸ਼ਾਇਰ ਦੇ ਵਿੱਚ, ਨਾਲ ਇਹਦੇ ਆ ਗਈ ਪਿਓਰ ਜਰਸੀ ਦੀ ਵੱਛੀ, ਕੱਦ ਵੀ ਬੈਠਦਾ ਚੰਗਾ ਤੇ ਲੰਬੀ ਲੰਬੀ ਵੀ ਚੰਗੀ ਆ। ਇੱਕ ਗੱਲ ਹੋਰ ਦੱਸ ਦਿੰਦਾ, ਆਇਰਸ਼ਾਇਰਾਂ ਨੂੰ ਡਾਕਟਰ ਦੀ ਬਾਹਲੀ ਲੋੜ ਨਹੀਂ ਪੈਂਦੀ, ਨਾ ਇਹ ਗਰਮੀ ਮਨਾਉਣ ਵਾਲੀ।
ਨਹੀਂ ਪੈਂਦੀ ਜੀ, ਬਿਲਕੁਲ ਹੀ ਨਹੀਂ ਪੈਂਦੀ। ਹਾਂ, ਨਾ ਗਰਮੀ ਮਨਾਉਣ ਜੀ। ਹਾਂਜੀ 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 ਹਾਂਜੀ, ਦੁੱਧ ਬਹੁਤ ਸੰਘਣਾ ਆਉਂਦਾ ਜੀ।
ਆਇਰਸ਼ਾਇਰ ਨਸਲ ਦੀ ਇੱਕ ਇਹ ਖਾਸੀਅਤ ਆ। ਹਾਂ, ਦੁੱਧ ਦੀ ਫੈਟ ਵੀ ਚੰਗੀ ਹੋਊ। ਤੇ ਦੁੱਧ ਬਾਈ ਇਹ ਆਪਣਾ ਕਿੰਨਾ ਕੁ ਪਾ ਸਕਦੇ ਇੱਕ ਅੰਦਾਜ਼ਨ ਜਾਂ ਆਪਾਂ ਆਈਡੀਆ ਜਿਹਾ ਇੱਕ ਲਾ ਲਈਏ, ਜਿਵੇਂ ਮੈਂ ਦੱਸਦਾ ਹੁੰਨਾ।
ਹਾਂ, ਫਿਰ ਦੇਖੋ ਜੀ 17-18 ਲੀਟਰ ਤਾਂ ਇਹਨੂੰ ਕੋਈ ਜਿਹੜੇ ਹਿਸਾਬ ਨਾਲ ਗਾਂ ਬਣੀ ਹੈ ਕੋਈ ਜ਼ਿਆਦਾ ਨਹੀਂ।
ਆ ਭਾਲਬਾਦੀ ਪਾਊ ਜਿਹੜਾ ਪਸ਼ੂ, ਦੁੱਧ ਵੀ ਉਹੀ ਕੱਢੂਗਾ ਨਾ।
ਬਾਕੀ ਹਾਂ, ਬਾਕੀ ਅਗਲੇ ਦੀ ਸੇਵਾ ਹੈ ਜੀ, ਅੱਗੇ ਜਾ ਕੇ ਹੁਣ ਜੇ ਸੇਵਾ ਕਰੂਗਾ ਹੁਣ ਵੱਧ ਵੀ ਕਢਾ ਸਕਦੇ। ਸਾਡੇ ਕੋਲ 13 ਲੀਟਰ ਵਾਲੀ ਜਰਸੀ ਆਈ ਸੀ, 17 ਲੀਟਰ ਦੁੱਧ ਕਰਨ ਲੱਗ ਪਈ ਸੀ ਸਾਡੇ ਕੋਲ, ਦੇ ਲੋ ਸੇਵਾ ਤੇ। ਤੇ ਇਹ ਤਾਂ ਦੇਖੋ ਜੀ ਵਿਚਾਰੇ ਜਿੰਨਾ ਪਾਲੋ ਓਨਾ ਕੱਢ ਲਓ ਥੱਲੋਂ।
ਠੀਕ ਹੈ ਗੱਲ। ਬਾਕੀ ਇਹ ਕੋਈ ਕੰਪਨੀ ਮੇਡ ਚੀਜ਼ਾਂ ਨਹੀਂ ਹਨਾ, ਵੀ ਫਿਕਸ ਨਹੀਂ ਹੁੰਦੀ ਕੋਈ ਵੀ ਗੱਲਬਾਤ ਆ।
ਹਾਂਜੀ ਹਾਂਜੀ,
ਇੱਥੋਂ ਆਰਡਰ ਦਾ ਸਾਈਜ਼ ਸੋਹਣਾ ਰੱਖਦੀ ਆ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਇਹਦੇ ਬਾਈ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ 60,000 ਰੁਪਏ। ਜੇ ਕਿਸੇ ਭਰਾ ਨੇ ਵੱਛੀ ਛੱਡ ਕੇ ਜਾਣੀ ਹੈ, 3000 ਦੀ ਵੱਛੀ ਕੱਟ ਲਾਂਗੇ, ਗਾਂ ਲੈ ਜੇ 3000 ਰੁਪਏ ਘਟਾ ਕੇ ਗਾਂ ਲੈ ਜੇ, ਕੱਲੀ ਵੱਛੀ ਅਸੀਂ 3000 ਦੀ ਕੱਟ ਲਾਂਗੇ ਜੇ ਕਿਸੇ ਨੇ ਛੱਡਣੀ ਹੋਈ ਤਾਂ।
ਠੀਕ ਹੈ ਜੀ, ਠੀਕ ਹੈ ਗੱਲ।
ਹਾਂ, ਜੇ ਕਿਸੇ ਭਰਾ ਨੂੰ ਐ ਵੱਛੀ ਨਹੀਂ ਰੱਖਣੀ, ਮੈਂ 3000 ਰੁਪਏ ਦੀ ਵੱਛੀ ਕੱਟ ਲਾਂਗੇ।
ਨਾ ਵੱਛੀ ਦਾ ਨਾਲ ਹੀ ਲੈ ਕੇ ਜਾਵੇ ਜਿਹੜਾ ਸੱਜਣ ਲੈ ਕੇ ਜਾਵੇ।
ਹਾਂ, ਨਾ ਨਾ, ਜੇ ਬਾਈ ਚਾਂਸ ਕਈ ਵਾਰ ਅਗਲਾ ਕਹਿੰਦਾ ਵੱਛੀ ਮੈਂ ਰੱਖਣੀ ਨਹੀਂ ਜਾਂ ਵੀ ਕੱਟਣੀ ਆ ਹੀ ਰੱਖ ਲਾਂਗੇ, ਕੋਈ ਚੱਕਰ।
ਹਾਂ, ਇਹਦਾ ਮੁੱਲ ਹੈਗਾ 60,000। ਤੇ ਹੁਣ ਬਾਈ ਅਗਲੇ ਨੰਬਰ ਵਾਲੀ ਖੋਲ ਲਿਆ, ਉਹਦੀ ਕੰਪਨੀ ਮੇਰਾ ਖਿਆਲ ਆ HF cross ਆ ਗਈ ਹੈ ਨਾ, ਥੋੜਾ ਜਿਹਾ ਹਾਂ ਉਹ ਕ੍ਰੋਸ ਅੰਗ ਦੇ ਵਿੱਚ ਆ ਗਈ, ਜਰਸੀ ਕ੍ਰੋਸ ਵੀ ਕਹਿ ਸਕਦੇ ਆ ਇਹਨੂੰ, HF cross ਵੀ ਕਹਿ ਸਕਦੇ ਆ।
ਹਾਂ, ਥੋੜੀ ਜਿਹੀ ਕ੍ਰਾਸ ਹੈ ਜੀ। ਹਾਂਜੀ, ਉਹਦਾ। ਹਾਂਜੀ ਹਾਂਜੀ,
ਕਿਉਂਕਿ ਫੇਸ ਵਾਲੇ ਪੱਖ ਤੋਂ, ਅੱਖ ਵਾਲੇ ਪੱਖ ਤੋਂ ਹਨਾ, ਥੋੜਾ ਜਰਸੀ 'ਚ ਪੈਂਦੀ ਆ। ਇਹ ਦਿਨ ਜ਼ਿਆਦਾ ਕੱਢਦੀ ਆ ਨਾ।
ਹਾਂਜੀ ਹਾਂਜੀ, ਹਾਂ, ਇਹ 4 ਅਪ੍ਰੈਲ ਨੂੰ ਦਿਨ ਪੂਰੇ ਕਰਦੀ ਹੈ ਜੀ।
4 ਅਪ੍ਰੈਲ ਨੂੰ ਤਕਰੀਬਨ ਤਕਰੀਬਨ ਮੇਰਾ ਖਿਆਲ ਹੈ
ਹਾਂਜੀ ਹਾਂਜੀ, 23 ਤੇ ਦੇਖ ਲਓ ਤੁਸੀਂ 8 ਦਿਨ ਆ ਨੇ, 8 ਤੇ 4 12, ਉਹੀ 13 ਦਿਨ ਨੇ, 12 13 ਦਿਨ ਇੱਧਰ ਉੱਧਰ ਲੈ ਜੇ।
ਹੋ ਸਕਦਾ ਵੀ 2-4 ਦਿਨ ਇੱਧਰ ਉੱਧਰ ਕਰ ਦੇਣਾ, ਕਰ ਸਕਦੀ ਆ
ਹਾਂਜੀ ਹਾਂਜੀ, ਉਹ ਤਾਂ ਅਸੀਂ ਹੁਣ ਦੱਸਦੇ ਹੀ ਆ ਅਗਲੇ ਨੂੰ ਵੀ ਦੇਖੋ ਵੀ
ਵੀ 5-4 ਦਿਨ ਤਾਂ ਇੱਧਰ ਉੱਧਰ ਹੋ ਜਾਂਦੇ ਹੁੰਦੇ ਆ, ਕਿਉਂਕਿ ਬੈਠ ਦਾ ਕੱਦ ਆ ਗਿਆ ਬਾਈ ਫੁੱਲ ਵੱਡਾ ਇਹਦਾ, ਕੱਦ ਫੁੱਲ ਵੱਡਾ।
ਹੋ ਸਕਦਾ। ਹਾਂਜੀ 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 ਹਾਂਜੀ,
ਸੂਆ ਕਿਹੜਾ ਜੀ
ਇਹਦਾ ਦੂਜਾ ਸੂਆ ਜੀ।
ਇਹਦਾ? ਕੀ ਰਿਕਾਰਡ ਦੱਸਿਆ ਪਹਿਲਾਂ ਦਾ ਬਾਈ?
ਇਹਦਾ 17 ਕੁ ਲੀਟਰ ਰਿਕਾਰਡ ਦੱਸਿਆ ਜੀ ਪਲੂਣ ਦਾ।
ਠੀਕ ਆ ਗੱਲ।
ਹਾਂ
ਤੇ ਬਾਕੀ ਇੱਕ ਗੱਲ ਹੋਰ ਦੱਸਦਾ ਨਾ, ਵਪਾਰੀ ਉਹੀ ਡਿਟੇਲ ਦੱਸਦਾ ਜਿਹੜੀ ਉਹਨੂੰ ਮਾਲਕ ਦੱਸਦਾ। ਬਾਕੀ ਬਾਈ ਤੁਸੀਂ ਪਸ਼ੂ ਆਪਦੀ ਸਮਝ ਨਾਲ ਵੀ ਲੈਣਾ ਹੁੰਦਾ, ਵੀ ਆਪਣੇ ਘਰੇ ਆ ਕੇ 20 ਪਾ ਦੂ, 16 ਪਾ ਦੂ ਜਾਂ 17 ਪਾ ਦੂ, ਆਰਡਰ ਰੱਖੂਗੀ ਬਿਲਕੁਲ ਫਿਕਸ ਨਾਲ ਲੱਗਮਾ ਆਰਡਰ।
ਹਾਂਜੀ ਹਾਂਜੀ, ਫਿਕਸ ਫਿਕਸ ਜੀ। ਹਾਂਜੀ,
ਆਰਡਰ ਨਹੀਂ ਆਪਾਂ ਕਹਿੰਦੇ ਤੁਹਾਨੂੰ ਵੀ ਬਾਹਲੀ ਝੋਲ ਮਾਰੂਗੀ ਥੱਲੇ, ਆਰਡਰ ਰੱਖੂਗੀ ਫਿਕਸ ਜਾਂ।
ਫਿਕਸ ਪੂਰਾ ਫਿਕਸ ਰੱਖੂਗੀ ਜੀ।
ਇਹਦਾ ਬਾਈ ਅੱਜ ਵਾਲਾ ਰੇਟ ਕੋਈ ਸਾਂਭ ਸੂਮ ਵਾਲੇ ਛੱਡ ਕੇ ਪੈਸੇ।
ਇਹਦਾ 57,000 ਰੁਪਇਆ ਜੀ, ਉਹ ਚੋਂ ਛੋਟ ਛੱਪਾ ਖੁੱਲਾ ਕਰ ਦਾਂਗੇ ਬੰਦੇ ਦਾ।
ਠੀਕ ਆ, ਮਾਨਤਾਨ ਫੁੱਲ ਕਰ ਦਾਂਗੇ, ਮਾਨਤਾਨ ਬਾਈ ਕਹਿੰਦਾ ਫੁੱਲ ਕਰ ਦਾਂਗੇ।
ਹਾਂ, ਕਰ ਦਾਂਗੇ ਮਾਨਤਾਨ। ਹਾਂਜੀ ਹਾਂਜੀ ਹਾਂ
ਤੇ ਹੁਣ ਜਰਸੀ ਆ ਗਈ ਭਲਿਆਟ ਐਂਡ ਤੇ, ਤੋਰ ਖੋਲ ਕੇ ਚੋਬਰਾ।
ਹਾਂਜੀ,
ਬੱਚਾ ਤਾਂ ਨਹੀਂ ਉਹਦੇ ਨਾਲ?
ਨਹੀਂ ਬੱਚਾ ਨਹੀਂ ਹੈਗਾ ਜੀ, ਇਹ ਮਿਲਦੀ ਭਾੜੇ ਤੇ ਆ ਇਹ, ਠੀਕ ਹੈ।
ਠੀਕ ਆ।
ਦੋਨੇ ਟਾਈਮ ਭਾੜਾ ਨਾ, ਟੀਕਾ ਟੂਕਾ ਕੋਈ ਨਹੀਂ ਲਾਉਂਦੇ, ਭਾੜਾ ਪਾ ਕੇ ਚੋਨੇ ਆ, ਭਾੜੇ ਤੇ ਐਮ ਖੜ ਕੇ ਮਿਲਦੀ ਹੈ, ਠੀਕ ਹੈ।
ਟੀਕਾ ਟੱਪਾ ਤਾਂ ਨਹੀਂ ਮੰਗਦੀ? ਠੀਕ ਹੈ, ਠੀਕ ਆ ਗੱਲ। ਇਹ ਆਪਣੀ ਘਰ ਦੀ ਆ?
ਅੱਗੇ ਨਹੀਂ, ਇਹ ਲੈ ਕੇ ਆਏ ਸੀ ਆਪਾਂ।
ਠੀਕ ਆ ਗੱਲ,
ਹਾਂ, ਦਿਹਾੜੀ ਖੰਡ ਅਗਲੇ ਦੇ ਘਰ ਜਾ ਕੇ ਉਹ ਖੋਪਰਾ ਵੀ ਕਰ ਸਕਦੀ ਹੈ, ਸਾਡੇ ਕੋਲ ਤਾਂ ਭਾੜੇ ਤੇ ਮਿਲਦੀ ਆ ਪੂਰੀ ਖੜ ਕੇ, ਭਾੜਾ ਪਾਉਂਦੇ ਆ, ਮਿਲ ਪੈਂਦੀ ਹੈ।
ਠੀਕ ਆ। ਸੂਆ ਕਿਹੜਾ ਬਾਈ?
ਇਹ ਸੂਆ ਪਲੂਣ ਜੀ ਪਹਿਲੇ ਹਾਂ ਜੀ ਹਾਂਜੀ,
ਪਹਿਲਾ ਸੂਆ। ਦੁੱਧ ਕਿੰਨਾ ਹੁਣ?
ਦੁੱਧ ਦੇ ਥੱਲੇ 6 ਹੋਵੇ 7 ਹੋਵੇ ਜੀ, ਇੱਥੇ ਕੀ ਆ ਬਸ।
6 ਮੰਨ ਲਏ।
ਹਾਂ, 6 ਮੰਨ ਲਏ ਜੀ ਅਗਲਾ।
ਠੀਕ ਆ ਗੱਲ। ਦੁੱਧ ਬਾਈ ਕਹਿੰਦਾ 6 ਕਿਲੋ ਮੰਨ ਲਿਓ, ਪਰ ਇਦਾਂ ਵੀ ਅਗਲੇ ਸੂਏ ਜਦੋਂ ਗੱਭਣ ਹੋ ਜੂਗੀ ਤਾਂ ਬਣਨ ਵਾਲੀ ਆਈਟਮ ਹੈ। ਟੀਕਾ ਤਾਂ ਨਹੀਂ ਭਰਾਇਆ ਹੋਇਆ?
ਬੰਨ ਟੀਕਾ ਭਰਾਇਆ ਹੋਇਆ ਜੀ, ਬਾਕੀ ਅਸੀਂ ਪੱਕਾ ਨਹੀਂ ਕਹਿੰਦੇ ਹੈਗੇ ਵੀ ਗਾਂ ਗੱਭਣ ਹੈਗੀ ਜਾਂ ਨਹੀਂ ਹੈਗੀ।
ਠੀਕ ਹੈ,
ਟੀਕਾ ਭਰਿਆ ਹੋਇਆ 17 ਫਰਵਰੀ ਦਾ ਇਹਦੇ, ਠੀਕ ਹੈ।
ਠੀਕ ਹੈ ਜੀ।
ਅਸੀਂ ਇਹ ਨਹੀਂ ਕਹਿ ਕੇ ਦੇਣੀ ਵੀ ਸੂਣ ਵਾਲੀ ਹੈ, ਅਗਲਾ ਕੱਲ੍ਹ ਨੂੰ ਕਹਿੰਦਾ ਤੁਸੀਂ ਗੱਭਣ ਕਹੀ ਸੀ।
17 ਫਰਵਰੀ, ਮਹੀਨੇ ਤੋਂ ਉੱਤੇ ਹੋ ਗਏ 5-4 ਦਿਨ।
ਹਾਂ ਹਾਂ, ਮਹੀਨੇ ਦੇ ਉੱਤੇ ਹੋ ਗਏ, ਬਾਕੀ ਅੱਗੋਂ ਅਗਲੇ ਦੀ ਕਿਸਮਤ ਆ ਦੇਖੋ।
ਟੀਕਾ ਬਾਈ ਇਹਦੇ ਲੱਗਿਆ, ਪਰ ਬਾਈ ਕਹਿੰਦਾ ਉਹਦੀ ਗਾਰੰਟੀ ਕੋਈ ਨਹੀਂ ਆਪਾਂ ਦਿੰਦੇ ਵੀ ਗੱਭਣ ਨਿਕਲੂ ਜਾਂ ਖਾਲੀ ਨਿਕਲੂ, ਪਰ ਥੱਲੇ ਦੀ ਸਾਫ਼ ਹੈ, ਸਾਈਡ ਫੈਡ ਨਹੀਂ ਹੈਗੀ ਥੱਲੇ।
ਹਾਂ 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 ਹਾਂਜੀ ਹਾਂਜੀ, ਧਾਰ ਧੁਰ ਬਹੁਤ ਮੋਟੀ ਪੈਂਦੀ ਆ ਪੂਰੀ ਵਧੀਆ।
ਥਣ ਦਾ ਸਾਈਜ਼ ਸੋਹਣਾ ਰੱਖਦੇ ਆ, ਧਾਰ ਵੀ ਮੋਟੀ ਆ।
ਹਾਂ
ਬਾਈ ਕਹਿੰਦਾ ਦੁੱਧ ਇਹਦੇ ਕੋਲੇ 6 ਕਿਲੋ ਆ। ਐ ਮੰਨ ਲਓ HF ਗਾਂ ਦਾ ਜਿਹਾ ਜਿਹਾ 10 ਕਿਲੋ ਚੋਲਿਆ, ਇਹਦਾ 6 ਚੋਲਿਆ, 8-9 ਕਿਲੋ ਵੀ ਚੋਲਿਆ ਉਹਦਾ।
ਹਾਂਜੀ ਹਾਂਜੀ,
ਚਲੋ ਇਹਦੀ ਕਿਉਂਕਿ ਦੁੱਧ ਗਾੜਾ ਹੁੰਦਾ, ਫੈਟ ਚੰਗੀ ਹੁੰਦੀ ਆ।
ਗਾੜਾ ਹੁੰਦਾ ਜੀ, ਗਾੜਾ ਪੂਰਾ। ਇਹਦਾ ਦੁੱਧ ਘਰੇ ਰੱਖਦੇ ਆ ਅਸੀਂ ਪੂਰਾ।
ਇਹਦੇ ਪੈਸੇ ਕਿੰਨੇ ਲਵਾਂਗੇ ਆਪਾਂ?
ਇਹਦਾ 13,000 ਰੁਪਈਆ ਜੀ।
ਕਿੰਨੇ ਕੁ ਦੀ ਹੋ ਜੂਗਾ ਫਿਰ?
ਛੱਡ ਦਾਂਗੇ ਜੀ, ਕੋਈ ਗੱਲ ਨਹੀਂ, ਕੋਈ ਗੱਲ ਨੀ, ਮਾਨ ਤਾਨ ਕਰਦਾ ਖੁੱਲਾ, ਜੇ ਕੋਈ ਇਹ ਭਾਈ ਨੇ ਲੈਣੀ ਹੋਈ ਖੁੱਲਾ ਮਾਨ ਤਾਨ ਕਰ ਦਾਂਗੇ ਇਹਦੇ ਚੋਂ।
ਠੀਕ ਹੈ, ਠੀਕ ਹੈ ਗੱਲ। ਮਾਨਤਾਨ ਬਾਈ ਕਹਿੰਦਾ ਖੁੱਲਾ ਕਰ ਦਿਆਂਗੇ, ਕੋਈ ਦਿੱਕਤ ਨਹੀਂ। ਆਏ ਗਏ ਭਰਾ ਨੂੰ ਕਹਿਣ ਦਾ ਭਾਵ ਯਾਰ ਮੋੜਦੇ ਨਹੀਂ ਹੈਗੇ ਕਿਸੇ ਨੂੰ ਵੀ।
ਹਾਂਜੀ ਹਾਂਜੀ,
ਇਹਦੇ ਫੇਸ ਤੇ ਕਰੀ ਕੈਮਰਾ ਕਰਾਂ ਹੋਰ ਮਾਰਦੇ ਜਾਂਦਾ ਜਾਂਦਾ ਓਏ, ਇਹ ਬਾਲੀ ਪਿਆਰੀ ਲੱਗਦੀ ਆ।
ਇੱਕ ਭਰਾ ਉਹੀ ਫੋਨ ਲਾਉਣ ਜਿੰਨਾ ਮਤਲਬ ਲਵੇ ਜੇ ਪੈਸੇ ਲਾਉਣੇ ਹੁੰਦੇ ਨੇ, ਬਾਕੀ ਦੂਜਾ ਨੰਬਰ 1000 1500 ਰੁਪਏ ਸਾਈ ਨਹੀਂ ਮੰਨਣੀ ਹੈਗੀ, ਕਿਉਂਕਿ ਲੋਕ ਹੈਰਾਨ ਬਹੁਤ ਕਰਦੇ ਨੇ।
ਠੀਕ ਹੈ ਗੱਲ,
ਹੁਣ ਕਹਿਣਾ ਤਾਂ ਨਹੀਂ ਹੈਗਾ ਵੀ ਉਹ ਵੱਡੀ ਗਾਂ 'ਚ ਸਾਨੂੰ ਲੱਗ ਗਈ, ਸਾਡੇ ਪਿੰਡ ਦੇ ਬੰਦੇ ਨੇ ਬਹੁਤ ਹੈਰਾਨ ਕੀਤਾ।
ਠੀਕ ਆ ਬਾਈ।
ਥੋੜੀ ਜਿਹੀ ਪਾ ਕੇ ਸਾਈ ਮੁੜ ਕੇ ਕਹਿ ਦਿੰਦੇ ਨੇ ਸਾਡੀ ਹੋ ਗਈ, ਮੁੜ ਕੇ ਸ਼ਾਮ ਤੱਕ ਫੋਨ ਨਹੀਂ ਚੱਕਦੇ। ਇਹ ਗੱਲਾਂ ਵਧੀਆ ਨਹੀਂ ਹੁੰਦੀਆਂ ਹੈਗੀਆਂ।
ਆ ਪਰ ਦੂਜਿਆਂ ਨੂੰ ਬੰਦਾ ਜਵਾਬ ਦੇਈ ਜਾਂਦਾ ਹਨਾ, ਇਹ
ਹਾਂ, ਫਿਰ ਨਾ ਜਵਾਬ ਦੇਣ ਜੋਗਾ, ਜੇ ਅਗਲੇ ਦੂਜੇ ਨਾਲ ਗੱਲ ਕਰਦੇ ਆ ਫਿਰ ਅਗਲਾ ਕਹਿੰਦਾ ਮੇਰੀ ਸਾਈ ਪਾਈ ਹੋਈ ਸੀਗੀ।
ਆ ਫਿਰ ਮੇਰੇ ਵਰਗੇ ਨੂੰ ਫੋਨ ਲਾ ਦਿੰਦਾ ਜਿਹੜਾ ਵੀਡੀਓ ਬਣਾ ਕੇ ਆਇਆ ਹੁੰਦਾ।
ਹਾਂ, ਫਿਰ ਫੋਨ ਲਾ, ਹਾਂ, ਫਿਰ ਅਗਲਾ ਬਦਨਾਮ ਕਰਦੇ ਨੇ ਇੱਕ ਦੂਜੇ ਨੂੰ, ਠੀਕ ਹੈ ਜੀ।
ਠੀਕ ਹੈ,
ਅਸੀਂ ਵੀ ਹੁਣ ਪਿੱਛੋਂ ਮਾਲ ਲੈ ਕੇ ਆਉਂਦੇ ਆ, ਪੈਸੇ ਦੇ ਕੇ ਲੈ ਕੇ ਆਉਂਦੇ ਆ, ਠੀਕ ਹੈ।
ਠੀਕ ਆ ਬਾਈ,
ਮਤਲਬ ਮਾੜਾ ਮੋਟਾ ਫਰਕ ਧਰਕ ਹੁੰਦਾ ਇਹਨਾਂ ਦੇ ਵਿੱਚ, ਇਹ ਫਰਕ ਨਹੀਂ ਹੁੰਦਾ ਜਿਵੇਂ 56,000 ਰੁਪਇਆ 57 ਮੁੱਲ ਕਰ ਲਿਆ, 40,000 ਲੈ ਲਓ, 42 ਲੈ ਲਓ, ਦੇਖੋ ਥੋੜਾ ਬਹੁਤਾ ਮਾਣ ਤਾਣ ਹੁੰਦਾ।
ਕਿਉਂਕਿ ਜ਼ਮਾਨਾ ਜਿਹੜਾ ਜ਼ਮਾਨਾ ਤੁਹਾਨੂੰ ਪਤਾ ਸੱਜਣੋ, ਡੇਲੀ ਵੀਡੀਓ ਦੇਖਦੇ ਹੋ, ਕੰਪੀਟੀਸ਼ਨ
ਵਾਲਾ ਕੰਪੀਟੀਸ਼ਨ ਵਾਲਾ ਕੰਮ ਹੈ ਜੀ ਇਹਦੇ ਚ।
ਵੀ ਉਹਦੇ 'ਚ ਇੱਕ ਦਿਹਾੜੀ ਮਾਰਜਨ ਵਾਲਾ ਕੰਮ ਹੀ ਹੁੰਦਾ ਵੀ ਬਾਹਲਾ ਜ਼ਿਆਦਾ ਰੇਟ ਦਾ ਕੋਈ ਅੰਤਰ ਨਹੀਂ।
ਬਾਕੀ ਇੱਥੇ ਅਸੀਂ ਤਸੱਲੀ ਕਰਾ ਕੇ ਤੋਰਾਂਗੇ ਅਗਲੇ ਦੀ, ਇੱਥੇ ਸਾਡੇ ਘਰ ਹੈ, ਪੂਰੀ ਤਸੱਲੀ ਕਰ ਲਿਆ ਅਗਲਾ।
ਠੀਕ ਹੈ ਜੀ।
ਗੇਟੋਂ ਬਾਹਰ ਗਈ ਕੋਈ ਸਾਡੀ ਤਸੱਲੀ ਨਹੀਂ ਹੈਗੀ, ਠੀਕ ਹੈ, ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਠੀਕ ਹੈ ਗੱਲ।
ਬਹੁਤ ਲੋਕ ਕਹਿਣਗੇ ਮਹੀਨੇ ਬਾਅਦ ਵੀ ਫੋਨ ਕਰਨ ਲੱਗ ਪੈਣਗੇ, ਵੀਰੇ ਐ ਹੋ ਗਿਆ, ਆਹ ਹੋ ਗਿਆ। ਦੇਖੋ ਸਾਹ ਵਾਲੀਆਂ ਚੀਜ਼ਾਂ ਨੇ ਇਹ।
ਠੀਕ ਹੈ ਗੱਲ।
ਇਹ ਤਾਂ ਬੰਦੇ ਦਾ ਖੁਦ ਦਾ ਨਹੀਂ ਪਤਾ ਹੈਗਾ ਜੀ।
ਨੰਬਰ ਬੋਲ ਦਿਓ ਜੀ।
99152 ਜੀ 98620 ਜੀ।
99152 98620। ਹੋਰ ਨੰਬਰ ਕੋਈ?
ਇੱਕ 9479974183।
ਦੋਨੇ ਨੰਬਰ ਬਾਈ ਦੇ ਸਕਰੀਨ ਤੇ ਲਗਾਤਾਰ ਚੱਲਦੇ ਨੇ। ਜਿਹੜੇ ਭਰਾ ਨੂੰ ਇਹਨਾਂ ਚੋਂ ਕੋਈ ਵੀ ਵੱਛੀ ਪਸੰਦ ਆਉਂਦੀ ਹੈ, ਨੇੜੇ ਆ ਕੇ ਤਸੱਲੀ ਕਰਕੇ, ਚੈੱਕ ਕਰਕੇ, ਸੂਈ ਨੂੰ ਚੋ ਕੇ ਪਾਸ ਕਰਕੇ ਤੇ ਗੱਬਣ ਦਾ ਚੇਪਾ ਲਾ ਕੇ ਪਾਸ ਕਰਕੇ ਤਸੱਲੀ ਨਾਲ ਬਾਈ ਤੋਂ ਲੈ ਜਿਓ।
ਹਾਂਜੀ।
ਧੰਨਵਾਦ ਜੀ।